Diljit Dosanjh ਦੇ ਜਿਹੜਾ ਵਿਸ਼ੇ ਦੇ ਉੱਤੇ। Diljit Dosanjh ਨੇ ਜਿਹੜਾ ਇਹ ਵੈਸੇ ਤਾਂ ਉਹਨਾਂ ਦੇ ਖਿਲਾਫ ਇਹ ਪ੍ਰੋਟੈਸਟ ਵਗੈਰਾ ਹੋ ਰਿਹਾ ਸੀਗਾ, ਲੋਕੀ ਬਾਹਰ ਥੋੜੇ ਬਾਲੇ ਐਵੇਂ ਗਿਣਤੀ ਦੇ ਚੰਦ ਕੁ ਲੋਕ ਜਿਹੜੇ ਆ ਬੀ ਐਚ ਪੀ, ਵਿਸ਼ਵ ਹਿੰਦੂ ਪਰਿਸ਼ਦ ਜਾਂ ਬਜਰੰਗ ਦਲ ਦੇ ਜਿਹੜੇ ਆ ਇੰਦੌਰ ਮੱਧ ਪ੍ਰਦੇਸ਼ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀਗੇ diljit dosanjh ਦੇ ਸ਼ੋਅ ਦੇ ਖਿਲਾਫ। ਸ਼ੋਅ ਦੇ ਖਿਲਾਫ ਕੀ ਪ੍ਰੋਟੈਸਟ ਕਰ ਰਹੇ ਸੀਗੇ? ਅਖੇ ਜੀ ਅਸੀਂ ਇੱਥੇ ਦਾਰੂ ਨਹੀਂ ਚੱਲਣ ਦੇਣੀ, ਅਸੀਂ ਇੱਥੇ ਜਿਹੜਾ ਨਸ਼ਾ ਨਹੀਂ ਚੱਲਣ ਦੇਣਾ। ਤੇ ਚਲੋ ਉਹ ਤਾਂ ਅੱਗੇ ਵੀ diljit ਬਹੁਤ ਵਾਰ ਕਹਿ ਚੁੱਕਾ ਹੈ ਕਿ ਐਡੀ ਗੱਲ ਆ ਤਾਂ ਤੁਸੀਂ ਮੁਲਕ ਦੇ ਵਿੱਚ ਜਿਹੜਾ ਬੈਨ ਕਰ ਦਿਓ ਵੀ ਗ- ਉਹਨੇ ਕਿਹਾ ਵੀ ਗੁਜਰਾਤ ਵਾਲਿਆਂ ਨੇ ਜਿਹੜਾ ਬੈਨ ਕੀਤੀ ਹੋਆ ਦਾਰੂ, ਅਸੀਂ ਉੱਥੇ ਨਹੀਂ ਗਾਣਾ ਗਾਉਂਦੇ, ਵੀ ਇਸ ਗੱਲੋਂ ਤਾਂ ਗੁਜਰਾਤ ਵਾਲੇ ਚੰਗੇ ਨੇ ਨਾ, ਜਿਹੜੀ ਚੀਜ਼ ਕਹਿੰਦੇ ਨੇ ਉਹ ਕਰਦੇ ਵੀ ਨੇ। ਤੁਸੀਂ ਗਾਉਣ ਵਾਲਿਆਂ ਤੇ ਤਾਂ ਬਹੁਤ ਸਾਰੀਆਂ ਪਾਬੰਦੀਆਂ ਲਾ ਦਿੰਦੇ ਹੋ, ਤੇ ਵੈਸੇ ਤੁਹਾਡੇ ਮੁਲਕ ਦੇ ਵਿੱਚ, ਤੁਹਾਡੇ ਦੇਸ਼ ਦੇ ਵਿੱਚ ਜਿਹੜਾ ਠੇਕੇ ਖੁੱਲ੍ਹੇ ਨੇ, ਉਦੋਂ diljit ਨੇ ਕਿਹਾ ਸੀ ਵੀ ਕੋਵਿਡ ਦੇ ਟਾਈਮ ਜਦੋਂ ਸਾਰੀ ਦੁਨੀਆ ਬੰਦ ਹੋ ਗਈ ਸੀ ਉਦੋਂ ਵੀ ਠੇਕੇ ਖੁੱਲ੍ਹੇ ਸੀ। ਸੋ ਖੈਰ ਇਹ ਇਹਨਾਂ ਨੇ ਮਾੜਾ ਮੋਟਾ ਜਿਹੜਾ ਫਸਾ ਕੇ ਡੰਡੇ 'ਚ ਝੰਡੇ ਤੇ ਉੱਥੇ ਤੁਰੇ ਫਿਰੇ ਵੀ ਨੇ ਇੰਦੌਰ ਦੇ ਵਿੱਚ ਜਿਹੜੇ ਇਹ ਬੀ ਐਚ ਪੀ ਵਾਲੇ, ਬਜਰੰਗ ਦਲ ਵਾਲੇ ਆ, ਇਹ ਉਹੀ ਆ ਜਿਹੜੇ ਮੋਸਟਲੀ ਵੈਲੈਂਟਾਈਨਸ ਡੇ ਦੇ ਉੱਤੇ ਬੜਾ ਜਿਹੜਾ ਰੌਲਾ ਰੱਪਾ ਪਾਉਂਦੇ ਹੁੰਦੇ ਨੇ। ਸੋ ਇਹਨਾਂ ਨੇ ਜਿਹੜਾ ਇਹਦੇ ਵਿੱਚ ਜਿਹੜੀ ਮੈਨੂੰ ਬੜੀ ਹੈ ਨਾ ਅਜੀਬ ਜਿਹੀ ਗੱਲ ਲੱਗੀ ਆ, ਇਹ ਮੈਨੂੰ ਇਹ ਲੱਗੀ ਆ ਕਿ ਇਹਨਾਂ ਦੇ ਨਾ ਇੱਕ ਜਿਹੜੇ ਆ ਆਪਣੇ ਬੀ ਐਚ ਪੀ ਦੇ ਜਿਹੜੇ ਆਗੂ ਨੇ ਉਹਨਾਂ ਦੀ ਨਾ ਇੱਕ ਉਹਨਾਂ ਦੇ ਸੰਬੰਧ ਦੇ ਵਿੱਚ ਇੱਕ ਜਿਹੜਾ ਦਾ ਹਿੰਦੂ ਦੇ ਵਿੱਚ ਰਿਪੋਰਟ ਲੱਗੀ ਆ, Tanu Sharma, Indore head of the V H P social harmony wing, ਇਹਨਾਂ ਨੇ ਹਿੰਦੂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਜੀ ਸੈਟਰਡੇ ਵਾਲੇ ਦਿਨ ਜਿਹੜਾ ਜਾ ਕੇ ਦੇਖਿਆ ਵੈਨਿਊ ਦੇ ਵਿੱਚ ਕਿ ਉੱਥੇ ਜਿਹੜਾ ਸ਼ਰਾਬ ਵਗੈਰਾ ਦੇ ਜਿਹੜੇ ਸਟਾਲਸ ਵਗੈਰਾ ਲੱਗੇ ਹੋਏ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਅਫੀਸ਼ੀਅਲਸ ਨੂੰ ਇਹ ਵੀਡੀਓ ਦਿਖਾ ਲਈਆਂ ਸੀਗੀਆਂ ਅਸੀਂ। ਅੱਛਾ ਇਹ ਹੁਣ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਜੀ, ਇਹ ਇਹ ਸ਼ਰਮਾ ਜੀ ਜਿਹੜੇ ਨੇ ਨਾ ਇਹ ਕਹਿੰਦੇ ਨੇ ਕਿ ਅਸੀਂ ਇੰਦੌਰ ਨੂੰ ਪੰਜਾਬ ਨਹੀਂ ਬਣਨ ਦੇਣਾ, ਅਸੀਂ ਇੱਥੇ ਖੁੱਲ੍ਹੇਆਮ ਜਿਹੜਾ ਨਸ਼ੇ ਤੇ ਸ਼ਰਾਬ ਨਹੀਂ ਵਿਕਣ ਦੇਣੀ। ਸਾਨੂੰ ਕਲੈਕਟਰ ਨੇ ਇਸ ਗੱਲ ਦੀ ਜਿਹੜੀ ਆ ਜਿਹੜੀ ਅਸ਼ੋਰੈਂਸ ਦਿੱਤੀ ਆ ਕਿ ਇਸ ਤਰੀਕੇ ਦੀਆਂ ਐਕਟੀਵਿਟੀਜ਼ ਇੱਥੇ ਨਹੀਂ ਹੋਣਗੀਆਂ। ਐਂਡ ਉਹਨਾਂ ਨੇ ਅੱਛਾ ਇਹ ਵੀ ਕਿਹਾ ਕਿ ਅਸੀਂ ਅਸੀਂ ਖਿਆਲ ਰੱਖਣਾ ਇਸ ਚੀਜ਼ ਦਾ ਕਿ ਇੱਥੇ ਨਾ ਤਾਂ ਸ਼ਰਾਬ ਜਿਹੜੀ ਵਿਕੇ ਤੇ ਨਾ ਹੀ ਇੱਥੇ ਕੋਈ ਜਿਹੜਾ ਲਵ ਜਿਹਾਦ ਵਰਗਾ ਕੋਈ ਜਿਹੜਾ ਇਸ ਤਰੀਕੇ ਦੀ ਗੱਲ ਇਸ ਸ਼ੋਅ ਦੇ ਵਿੱਚ ਜਿਹੜੀ ਆ ਉਹ ਹੋਵੇ। ਸੋ ਇਹ ਇਸ ਰਿਪੋਰਟ ਦੇ ਵਿੱਚ ਤਾਂ ਨਹੀਂ, ਪਰ ਮੈਂ ਇੱਕ ਜਗ੍ਹਾ ਹੋਰ ਤੇ ਸੁਣਿਆ ਜਿੱਥੇ ਉਹ ਦੱਸਦੇ ਆ ਕਿ ਇਹਨਾਂ ਨੇ diljit ਨੂੰ ਕਿਹਾ ਵੀ ਕਿ ਜੀ ਕਿਸਾਨ ਅੰਦੋਲਨ ਨੂੰ ਪੈਸੇ ਦਿੱਤੇ ਸੀਗੇ ਇਹਨੇ ਤੇ ਇਹ ਤਾਂ ਖਾਲਿਸਤਾਨੀ ਐਂਡ ਆਲ that. ਸੋ ਇਹਦਾ ਜਵਾਬ diljit dosanjh ਨੇ ਜਿਹੜਾ ਆਪਣੀ ਕਨਸਰਟ ਦੇ ਵਿੱਚ ਦਿੱਤਾ। ਰਾਹੁਲ ਤੰਦੂਰੀ ਸਾਹਿਬ ਦਾ ਬਹੁਤ ਜਿਹੜਾ ਵਰਲਡ ਫੇਮਸ ਉਹਨਾਂ ਦਾ ਇੱਕ ਸ਼ੇਅਰ ਆ ਕਿ ਸਭੀ ਕਾ ਖੂਨ ਸ਼ਾਮਲ ਹੈ ਇਸ ਜਿਹੜਾ ਦੇਸ਼ ਕੀ ਮਿੱਟੀ ਮੇਂ, ਜੇ ਕਿਸੀ ਕਾ ਕਿਸੀ ਕੇ ਬਾਪ ਕਾ ਦੇਸ਼ ਥੋੜੀ ਹੈ। ਤੇ ਇਹ ਇਹ ਜਿਹੜਾ ਉਹਨਾਂ ਨੇ ਸ਼ੇਰ ਬੜੇ ਹੀ ਜਿਹੜਾ ਤਰੀਕੇ ਨਾਲ ਬੋਲਿਆ ਤੇ ਕਹਿ ਲਓ ਕਿ ਉਹਨਾਂ ਨੇ ਬਾਕੀ ਸਾਰਿਆਂ ਨੂੰ ਇੱਕੋ ਹੀ ਸ਼ੇਰ ਦੇ ਵਿੱਚ ਸਾਰਿਆਂ ਨੂੰ ਜਵਾਬ ਦੇ ਦਿੱਤਾ। ਪਰ ਇਹ ਦੇਖੋ ਜੀ, ਇਹ ਹੁਣ ਬੀਜੇਪੀ ਵਾਲਿਆਂ ਨੂੰ, ਪੰਜਾਬ ਬੀਜੇਪੀ ਨੂੰ ਵੀ ਇਸ ਗੱਲ ਨੂੰ ਕੰਡੈਮ ਕਰਨਾ ਚਾਹੀਦਾ, ਜਿਹੜੀ ਗਵਰਨਮੈਂਟ ਤਾਂ ਕਿਉਂਕਿ ਬੀਜੇਪੀ ਦੀ ਆ ਨਾ ਮੱਧ ਪ੍ਰਦੇਸ਼ ਦੇ ਵਿੱਚ, ਇੱਕ ਬੀਜੇਪੀ ਦੇ ਜਿਹੜਾ ਲੈਜਿਸਲੇਚਰ ਦਾ ਉਹ ਉਹ ਵੀ ਦੱਸਦੇ ਆ ਕਿ ਇਹਨਾਂ ਦੇ ਨਾਲ ਹੀ ਸੀਗੇ, ਜਿਹੜਾ ਹਿੰਦੂ ਦੀ ਰਿਪੋਰਟ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਮਿਲਦਾ। ਸੋ ਵੀ ਤੁਸੀਂ ਕਿੱਦਾਂ ਪੰਜਾਬ ਨੂੰ ਇਸ ਤਰੀਕੇ ਨਾਲ ਬਦਨਾਮ ਕਰਦੇ ਹੋ ਜੀ ਉੜਤਾ। ਉਹ ਇੱਕ ਫਿਲਮ ਸੀਗੀ ਜੀ, ਉਹਦੇ ਵਿੱਚ ਡੈਫੀਨਿਟਲੀ ਹਰੇਕ ਮੁਲਕ ਦੇ ਵਿੱਚ ਕੁਝ ਕੋਨੇ ਹੁੰਦੇ ਆ ਜਿੱਥੇ ਕੁਝ ਪ੍ਰੋਬਲਮਸ ਆ ਜਾਂਦੀਆਂ, ਸਟੇਟ ਦੇ ਵਿੱਚ ਵੀ ਹੁੰਦੇ ਆ, ਪੰਜਾਬ ਦੇ ਇੱਕ ਜਗ੍ਹਾ ਤੇ ਵੀ ਇਹ ਜ਼ਿਆਦਾ ਪ੍ਰੋਬਲਮ ਅਸੀਂ ਮੰਨਦੇ ਆ ਕਿ ਬਹੁਤ ਲੰਬਾ ਸਮਾਂ ਰਹੀ ਹੈ ਤੇ ਉਹਨੂੰ ਹਜੇ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹ ਇਹ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਕਿ ਤੁਸੀਂ ਇੱਦਾਂ ਦੀਆਂ ਗੱਲਾਂ ਕਰੋ? ਅਸਲ ਦੇ ਵਿੱਚ ਪਤਾ ਕੀ ਹੈ, ਹੁਣ ਬਹੁਤਿਆਂ ਲੋਕਾਂ ਤੋਂ ਇਹ ਜਰ ਨਹੀਂ ਹੋ ਰਿਹਾ ਐਕਚੁਅਲੀ ਕਿ diljit dosanjh ਇਸ ਲੈਵਲ ਤੱਕ ਪਹੁੰਚ ਗਿਆ। ਮੈਂ ਵੈਸੇ ਇੱਕ ਦਿਨ ਅਸੀਂ ਗੱਲ ਕਰ ਰਹੇ ਸੀਗੇ ਤੇ ਅਸੀਂ ਜਿਹੜਾ ਯਾਰ ਦੋਸਤ, ਮੈਂ ਉਸ ਦਿਨ ਵੀ ਕਿਹਾ ਸੀਗਾ, ਮੈਂ ਕਿਹਾ ਮੈਨੂੰ ਅੰਦਰੋਂ ਲੱਗਦਾ ਕਿ ਦੇਖਿਓ ਇਹਦੀ ਖਾਣਾ ਹੁਣ ਇਹਦਾ ਵਿਰੋਧ ਹੋਣ ਲੱਗ ਪੈਣਾ ਦਿਲਜੀਤ ਦਾ, ਕਿਉਂਕਿ ਬਹੁਤ ਜਿਹੜਾ ਪੀਕ ਤੇ ਚਲੇ ਗਿਆ ਉਹ। ਤੇ ਇੱਕ ਉਹਦਾ ਓਬਵੀਅਸਲੀ ਇੱਕ ਸਾਡਾ ਪੰਜਾਬੀਆਂ ਦਾ ਸੁਭਾਅ ਵੀ ਇੱਦਾਂ ਦਾ ਕਿ ਸਾਨੂੰ ਜੇਕਰ ਕੋਈ ਪਿਆਰ ਨਾ ਮਿਲੇ ਤਾਂ ਆਪਾਂ ਕਹਿੰਦੇ ਵੀ ਦੁੱਗਣਾ ਪਿਆਰ ਕਰੋ, ਜੇਕਰ ਕੋਈ ਮਾੜਾ ਜਿਹਾ ਔਖਾ ਹੋਵੇ ਤਾਂ ਫਿਰ ਸਾਡੇ ਵੱਲੋਂ ਤੁਹਾਨੂੰ ਪਤਾ ਹੀ ਆ ਆਪਣਾ ਸਾਰਿਆਂ ਦਾ ਸੁਭਾਅ ਹੀ, ਅਗਲਾ ਕਹਿੰਦਾ ਫਿਰ ਚਲੋ ਦਿਲਜੀਤ ਵੀ ਮੂਹਰੇ ਇੱਦਾਂ ਦਾ ਹੀ ਆ, ਉਹ ਕਹਿੰਦਾ ਫਿਰ ਚਲੋ ਜੇ ਇੱਦਾਂ ਤਾਂ ਫਿਰ ਇੱਦਾਂ ਹੀ ਸਹੀ, ਹੈ ਨਾ, ਵੀ ਉਹ ਮੈਂ ਆ ਗਿਆ ਪੰਜਾਬੀ ਆ ਗਿਆ ਉਹ ਜਾਂ ਮੈਂ ਹੂੰ ਪੰਜਾਬ, ਉਹ ਕਹਿੰਦਾ ਮੈਂ ਤਾਂ ਗਾਊਂਗਾ ਵੀ ਤੁਸੀਂ ਕਰ ਲਓ ਜੋ ਕਿਸੇ ਨੇ ਜੋ ਵੀ ਕਰਨਾ। ਤੇ ਹੁਣ ਵੀ ਉਹਨੇ ਇਸੇ ਤਰੀਕੇ ਨਾਲ ਜਵਾਬ ਦਿੱਤਾ। ਤੇ ਇਹਨੂੰ ਲੈ ਕੇ ਨਾ, ਕਿਉਂਕਿ ਇਸ ਲੈਵਲ ਦੇ ਨਾ ਐਕਚੁਅਲੀ ਜਿਹੜੇ ਸ਼ੋਅ ਆ, ਤੁਸੀਂ ਦੇਖੋ ਬਾਲੀਵੁੱਡ ਦੇ ਕਿੱਡੇ ਤਕੜੇ ਤਕੜੇ ਘੈਂਟ ਘੈਂਟ ਸਿੰਗਰ ਨੇ ਤੇ ਕਿਸੇ ਦੇ ਨਹੀਂ ਹੋਏ, ਤੇ ਜਦ ਕਿ ਉਹ ਹਿੰਦੀ ਚ ਗਾਉਂਦੇ ਨੇ। ਤੇ diljit dosanjh ਜਿਹੜਾ ਕਿ ਪੰਜਾਬੀ ਦਾ ਸਿੰਗਰ ਆ, ਉਹ ਜਿਸ ਲੈਵਲ ਤੇ ਚਲੇ ਗਿਆ ਨਾ, ਮੈਨੂੰ ਉਦੋਂ ਹੀ ਲੱਗਦਾ ਸੀ, ਮੈਂ ਕਿਹਾ ਬਹੁਤੀਆਂ ਜਿਹੜੀਆਂ ਲੋਕਾਂ ਤੋਂ ਨਾ ਇਹ ਜਰ ਨਹੀਂ ਹੋਣਾ, ਕਿਉਂਕਿ ਅਸੀਂ ਤਾਂ ਦੇਖਿਆ ਇਹਨਾਂ ਦੇ ਜਿਹੜਾ ਹੁਣ ਮੈਂ ਨਾਮ ਕਾਹਨੂੰ ਲੈਣਾ ਕਿਸੇ ਦਾ, ਨਹੀਂ ਤਾਂ ਬਹੁਤ ਸਾਰੇ ਸਿੰਗਰਾਂ ਨੂੰ ਤੁਸੀਂ ਜਿਹੜਾ ਬਾਲੀਵੁੱਡ ਦਿਆਂ ਨੂੰ ਜਾਣਦੇ ਹੀ ਹੋ, ਜਿਹੜੇ ਕਿ ਸਿੱਧੇ ਸਿੱਧੇ ਜਿਹੜਾ ਆਹ ਟੈਲੈਂਟ ਸ਼ੋਅ ਹੁੰਦੇ ਸੀਗੇ ਸਾਰੇ ਗਾਮਾ, ਇੰਡੀਅਨ ਆਈਡਲ, ਬਹੁਤ ਸਾਰੇ ਇੱਦਾਂ ਦੇ ਜਿਹੜੇ ਹੁੰਦੇ ਆ, ਇਹਨਾਂ ਦੇ ਵਿੱਚ ਸਿੱਧੇ ਸਿੱਧੇ ਉਹ ਜਿਹੜਾ ਪਾਕਿਸਤਾਨੀ ਸਿੰਗਰਸ ਦੇ ਗਾਣਿਆਂ ਦਾ ਵਿਰੋਧ ਕਰਨ ਲੱਗ ਪਏ ਸੀਗੇ, ਹੇਟ ਕਰਨ ਲੱਗ ਪਏ ਸੀ ਐਕਚੁਅਲੀ ਉਹਨਾਂ ਤੋਂ। ਉਹਨਾਂ ਨੂੰ ਲੱਗਦਾ ਸੀ ਕਿ ਬਾਹਰੋਂ ਆ ਕੇ ਸਾਡੇ ਮੁਲਕ ਦੇ ਵਿੱਚ ਕੋਈ ਕਿੱਦਾਂ ਗਾ ਰਿਹਾ। ਤੇ ਇਹ diljit dosanjh ਵੀ ਕਿਤੇ ਨਾ ਕਿਤੇ ਲੱਗਦਾ ਇੱਦਾਂ ਹੀ ਆ, ਕਿਉਂਕਿ ਲਗਾਤਾਰ ਹੀ ਕੋਈ ਨਾ ਕੋਈ ਕੰਟਰੋਵਰਸੀ ਜਿਹੜੀ ਆ ਸਾਹਮਣੇ ਆ ਰਹੀ ਹੈ।
ਹਾਲਾਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਹੁੰਦੇ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਪਰਸੈਂਟ ਹੀ ਹੁੰਦੇ ਆ, ਬਹੁਤ ਘੱਟ ਗਿਣਤੀ ਦੇ ਵਿੱਚ ਹੁੰਦੇ ਆ। ਜ਼ਿਆਦਾਤਰ ਲੋਕ ਜਿਵੇਂ ਦੁਨੀਆ ਦੇ ਵਿੱਚ, ਇਸੇ ਤਰੀਕੇ ਨਾਲ ਇੰਡੀਆ ਦੇ ਵਿੱਚ ਦਿਲਜੀਤ ਨੂੰ ਪਿਆਰ ਕਰਨ ਵਾਲੇ ਨੇ, ਜਿਵੇਂ ਬਹੁਤ ਸਾਰੇ ਲੋਕ ਜਿਹੜੇ ਆ ਇੰਡੀਆ ਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੂੰ, ਅਦਾਕਾਰਾਂ ਨੂੰ ਪਸੰਦ ਕਰਨ ਵਾਲੇ ਨੇ, ਪਰ ਕੁਝ ਕੁ ਜਿਹੜੇ ਹੁੰਦੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਭਾਈ ਨਹੀਂ, ਇਹ ਇੱਥੇ ਨਾ ਕੰਮ ਕਰਨ, ਤੇ ਉਹਨਾਂ ਦੀ ਰੋਜੀ ਰੋਟੀ ਵੀ ਇਸ ਤਰੀਕੇ ਦੇ ਵਿਰੋਧਾਂ 'ਚੋਂ ਹੀ ਚੱਲਦੀ ਹੁੰਦੀ।
ਕਿੱਡੀ ਕਿੱਡੀ ਬੇਵਕੂਫੀ ਵਾਲੀ ਗੱਲ ਆ ਕਿ ਵੀ ਅਖੇ ਸ਼ਰਾਬ ਉੱਥੇ ਵਿਕਦੀ ਆ ਤੇ ਸ਼ਰਾਬ ਦੇ ਗਾਣੇ ਐਂਡ ਆਲ that, ਇਹ ਸਾਰੀ ਇੱਥੇ ਫਿਲਮਾਂ ਗਾਣੇ ਭਰੇ ਪਏ ਨੇ ਇਹਨਾਂ ਚੀਜ਼ਾਂ ਦੇ ਨਾਲ। ਦਿਲਜੀਤ ਕੋਈ ਵੱਖਰਾ ਤਾਂ ਨਹੀਂ ਗਾਉਂਦਾ, ਬਸ ਫਰਕ ਸਿਰਫ ਇੰਨਾ ਹੀ ਆ ਕਿ ਬਾਕੀਆਂ ਦੀ ਗੱਲ ਜਿਹੜੀ ਆ ਇੱਥੇ ਤੱਕ ਪਹੁੰਚਦੀ ਆ, ਦਿਲਜੀਤ ਦੀ ਸਾਰੇ ਜਿਹੜਾ ਪਾਸੇ ਪਹੁੰਚ ਜਾਂਦੀ ਹੈ। ਇਸੇ ਗੱਲ ਤੋਂ ਹੁਣ ਬਹੁਤੇ ਜਾਣਿਆਂ ਨੂੰ ਜਿਹੜਾ ਕਹਿ ਲਓ ਕਿ ਉਹ ਉਹ ਤੋਂ ਡਰ ਵੀ ਲੱਗਦਾ ਹੋਣਾ ਤੇ ਕਹਿ ਲਓ ਕਿ ਚੰਗਾ ਵੀ ਨਹੀਂ ਲੱਗਦਾ ਹੋਣਾ। ਸੋ ਖੈਰ, ਬਹੁਤ ਸਾਰੇ ਮਸਲਿਆਂ ਦੇ ਨਾਲ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।